ਹਾਂਜੀ ਵੀਰੇ, ਅੱਜ ਆਪਾਂ ਬਲੌਗ ਬਣਾਉਣ ਲੱਗਿਆ ਪਾਰਟੀ ਵੇਅਰ ਸੂਟਾਂ ਦਾ ਸੈਕੰਡ ਬਲੌਗ, ਜਿਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਤੇ ਨਵੇਂ ਸੂਟ ਆ ਗਏ ਨੇ। ਸਾਰੇ ਸੂਟ ਧਿਆਨ ਨਾਲ ਦੇਖਿਓ, ਕਿਉਂਕਿ ਆਪਾਂ ਇਹਨਾਂ ਵਿੱਚੋਂ ਕਿਸੇ ਵੀ ਬਲੌਗ ਚੋਂ ਕੁਐਸਚਨ ਪੁੱਛ ਸਕਦੇ ਆ। ਆਪਾਂ ਅੱਜ ਸ਼ੋਰਟ ਬਣਾਇਆ ਸੀਗਾ ਕਿ ਬਲੌਗ ਦੇ ਵਿੱਚ ਜਿਹੜੀ ਅਸੀਂ ਵੈਰਾਈਟੀ ਦਿਖਾਵਾਂਗੇ, ਅਸੀਂ ਕੁਝ ਵੀ ਪੁੱਛ ਸਕਦੇ ਆ। ਕਿੰਨੀ ਸਲਵਾਰ ਵਰਕ ਵਾਲੇ ਹੈ, ਕਿੰਨੇ ਸਿਲਕ ਦੇ ਸੂਟ ਹੈ, ਕਿੰਨੇ ਬਿਨਾਂ ਦੁਪੱਟੇ ਤੋਂ ਹੈ, ਕਿੰਨੇ ਨੈਕ ਵਾਲੇ ਹੈ। ਜਿਹੜੇ ਤਿੰਨ ਲੱਕੀ ਵਿਨਰ ਹੋਣਗੇ, ਉਹਨਾਂ ਨੂੰ ਗਿਫਟ ਮਿਲੇਗਾ ਬਿਲਕੁਲ ਹੀ ਨਵਾਂ। ਆ ਲਓ ਜੀ, ਆ ਤੁਸੀਂ ਡਿਜ਼ਾਈਨ ਚੈੱਕ ਕਰੋ। ਅਗਲਾ ਡਿਜ਼ਾਈਨ ਦਿਖਾਉਂਦੇ ਆ ਭਾਜੀ।
ਭਾਜੀ, ਇਹਦੇ ਸਲਵਾਰ ਵਰਕ ਹੈ ਕਿ ਨਹੀਂ, ਇਹ ਤਾਂ ਦੱਸ ਦਿਓ।
ਉਹ ਨਹੀਂ ਭਾਜੀ, ਦੱਸਣਾ ਨਹੀਂ, ਇਹੀ ਤਾਂ ਕਸਟਮਰ ਨੇ ਨਿਗਾਹ ਕਰਨੀ ਹੈ ਭਾਜੀ।
ਆ ਦੇਖੇ ਵੀਰੇ, ਸੋਲੋ ਪੀਸ ਆਇਆ ਰਜਤ ਭਾਈ, ਸੋਲੋ ਸੋਲੋ ਪੀਸ ਹੈ ਰਜਤ ਭਾਈ, ਚੈੱਕ ਕਰ ਲਓ, ਸੋਲੋ ਪੀਸ ਆਇਆ, ਬੋਟਮ ਤੇ ਵਰਕ, ਬੋਟਮ ਤੇ ਵਰਕ।
ਅੱਛਾ,
ਯਕੀਨ ਮੰਨਿਓ, ਐਡਾ ਸੋਹਣਾ ਸੂਟ ਰਜਤ ਭਾਜੀ, ਐਡਾ ਪਿਆਰਾ ਪੀਸ ਹੈ। ਮੈਂ ਕਹਿੰਦਾ ਸਕਰੀਨਸ਼ਾਟ ਬੰਦਾ ਹੀ ਬੰਦਾ। ਕਿਉਂ ਬੰਦਾ? ਕਿਉਂਕਿ ਕੁਆਲਿਟੀ ਬਹੁਤ ਸੋਹਣੀ, ਡਿਜ਼ਾਈਨ ਬਹੁਤ ਸੋਹਣਾ। ਚੈੱਕ ਸੋਲੋ ਭਾਜੀ, ਸੋਲੋ ਚੈੱਕ ਕਰੋ ਜੀ।
ਆਇਆ ਸੋਲੋ ਹੈ।
ਇਹਦਾ ਰੇਟ ਹੈ ਤੇਈ ਸੌ ਪੰਜਾਹ ਰੁਪਏ, ਤੇਈ ਸੌ ਪੰਜਾਹ ਭਾਜੀ।
ਜਿਹੜਾ
ਕ੍ਰਸ਼ ਕ੍ਰਸ਼ ਦੇ ਉੱਪਰ ਵਰਕ ਵਰਕ ਦਾ। ਆਹ ਦੇਖੋ ਕਿੰਨਾ ਸੋਹਣਾ ਭਾਜੀ, ਜ਼ੂਮ ਕਰ ਹੋਇਓ ਵੀਰ ਜੀ, ਇਹਨੂੰ ਜ਼ੂਮ ਕਰ ਹੋਇਓ।
ਭਾਈ, ਕਲਰ ਤਾਂ ਦੇ ਦਿਓ।
ਕਲਰ ਨਹੀਂ ਆਇਆ ਭਾਈ, ਸੋਲੋ ਪੀਸ ਹੈ, ਤੇਈ ਸੌ ਪੰਜਾਹ ਰੁਪਏ। ਇਹ ਉਹ ਪੀਸ ਨੇ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਆਫ ਵਾਈਟ ਤੇ ਗ੍ਰੇ, ਆਫ ਵਾਈਟ ਤੇ ਗ੍ਰੇ ਭਾਜੀ, ਦੋ ਕਲਰ ਹੈ, ਦੋਨੇ ਕਲਰ ਬਹੁਤ ਸੋਹਣੇ ਹੈ। ਆਰਟੀਕਲ ਸੋਹਣਾ ਹੈ। ਅਗਲਾ ਆਰਟੀਕਲ ਸਾਰੇ ਭਾਜੀ ਨੂੰ, ਰਜਤ ਭਾਜੀ ਨੂੰ।
ਲਓ ਜੀ ਲਓ, ਆ ਬਹੁਤ ਸੋਹਣੇ ਸੋਹਣੇ ਸੂਟ ਆਏ ਆ ਆਪਣੇ ਕੋਲ, ਜਿਵੇਂ ਕਿ ਪ੍ਰਦੀਪ ਭਾਈ ਨੇ ਦਿਖਾਏ ਆ। ਨਵੇਂ ਕੱਪੜੇ ਮਿਲਣਗੇ, ਨਵੀਂ ਡਿਜ਼ਾਈਨਿੰਗ ਮਿਲੂਗੀ। ਚੈੱਕ ਕਰੀ ਜਾਓ ਤੁਸੀਂ, ਸਾਰੇ ਡਿਜ਼ਾਈਨ ਦਿਖਾ ਦੇਣੇ ਤੁਹਾਨੂੰ ਅੱਜ ਆਪਾਂ ਜਿਹੜੇ ਆਏ ਆ ਨਵੇਂ। ਆਹ ਚੈੱਕ ਕਰ ਲਓ ਜੀ, ਬਹੁਤ ਪਿਆਰਾ ਸੂਟ ਹੈ। ਬੋਟਮ ਤੇ ਵਰਕ ਰਹਿਣ ਵਾਲਾ ਹੈ, ਬਾਜੂ ਤੇ ਵਰਕ ਰਹਿਣ ਵਾਲਾ ਹੈ, ਦੁਪੱਟਾ ਮਿਲੇਗਾ ਜੀ ਨਾਲ ਆ ਵਾਲਾ। ਕਲਰ ਤੁਹਾਨੂੰ ਦਿਖਾ ਦਾਂ ਮੈਂ, ਕਲਰ ਵੀ ਬਹੁਤ ਸੋਹਣੇ ਆਏ ਆ ਜੀ ਇਹਦੇ ਵਿੱਚ। ਚਾਰ ਕਲਰ ਦਾ ਸੈੱਟ ਮੇਰੇ ਕੋਲ ਆ ਚੁੱਕਿਆ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ।
ਲਓ ਜੀ, ਅਗਲਾ ਜਿਹੜਾ ਡਿਜ਼ਾਈਨ ਹੈ ਉਹ ਹੈ ਖੀਮ ਖਾਬ ਦੀ ਬਾਟਮ ਨਾਲ। ਆਹ ਬਾਟਮ ਰਹਿਣ ਵਾਲੀ ਹੈ ਜੀ, ਆਹ ਰਹਿਣ ਵਾਲੀ ਸ਼ਰਟ ਤੇ ਆਹ ਰਹਿਣ ਵਾਲਾ ਹੈ ਦੁਪੱਟਾ। ਔਰ ਕਲਰ ਇਹਦੇ ਵੀ ਤੁਹਾਨੂੰ ਚਾਰ ਮਿਲਨੇ ਹੈ, ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਅਵੇਲੇਬਲ ਹੈ। ਰੇਟ ਰਹਿਣ ਵਾਲਾ ਉਨੱਤੀ ਸੌ ਪੰਜਾਹ।
ਅਗਲਾ ਆਰਟੀਕਲ ਆ ਗਿਆ ਆਪਣਾ ਭਾਜੀ ਜਿਮੀ ਟੂ ਦੇ ਉੱਪਰ ਤਿੰਨ ਪੀਸ, ਜਿਮੀ ਟੂ ਦੇ ਉੱਪਰ ਕੰਟਰਾਸਟ ਪੀਸ ਹੈ। ਪਿੱਕ ਚੈੱਕ ਕਰ ਲਓ, ਕਿੱਡੀ ਸੋਹਣੀ ਪਿੱਕ ਲੱਗੀ ਹੋਈ ਹੈ, ਕਿੱਡੀ ਪਿਆਰੀ ਪਿੱਕ ਹੈ। ਪੰਜਾਬੀ ਲੁੱਕ ਬਣਨੀ ਹੈ, ਸਲਵਾਰ ਸੂਟ ਬਣਨਾ, ਪੰਜਾਬੀ ਸੂਟ ਬਣਨਾ ਭਾਜੀ। ਰੇਟ ਹੈ ਅਠਾਈ ਸੌ ਪੰਜਾਹ ਰੁਪਏ। ਦੁਪੱਟਾ ਹੈ ਵਰਕ ਵਾਲਾ, ਦੁਪੱਟਾ ਹੈ ਵਰਕ ਵਾਲਾ, ਰੇਟ ਹੈ ਅਠਾਈ ਸੌ ਪੰਜਾਹ ਰੁਪਏ, ਅਠਾਈ ਸੌ ਪੰਜਾਹ ਰੁਪਏ। ਆਹ ਕਲਰ ਆ ਗਿਆ ਦੋ, ਆਹ ਕਲਰ ਆ ਗਏ ਤਿੰਨ, ਆਹ ਕਲਰ ਆ ਗਏ ਚਾਰ, ਚਾਰ ਕਲਰ। ਸਕਰੀਨਸ਼ਾਟ ਬੰਦਾ ਹੀ ਬੰਦਾ। ਅਗਲਾ ਆਰਟੀਕਲ ਦਿਖਾ ਰਜਨ ਭਾਜੀ।
ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ ਗਲੇ ਤੇ। ਆਹ ਦੇਖੋ ਜੀ, ਚੈੱਕ ਕਰਾਣਾ ਮੈਂ ਤੁਹਾਨੂੰ, ਬੋਟਮ ਤੇ ਵਰਕ ਰਹਿਣ ਵਾਲਾ ਹੈ। ਇਹ ਬਣੇਗਾ ਸੂਟ ਇਸ ਤਰ੍ਹਾਂ ਜੀ, ਸੇਮ ਦਾ ਸੂਟ ਹੈਗਾ। ਕਲਰ ਮੈਂ ਤੁਹਾਨੂੰ ਦੇ ਦਿੰਦਾ, ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਆਏ ਆ, ਚੈੱਕ ਕਰ ਲਓ। ਬੋਟਮ ਵਰਕ ਵਾਲਾ ਸੂਟ ਹੈ, ਇਹਦੇ ਵਿੱਚ ਚਾਰ ਕਲਰ ਹੈ। ਤੇ ਰੇਟ ਜਿਹੜਾ ਹੈਗਾ ਜੀ, ਰੇਟ ਵੀ ਮੈਂ ਤੁਹਾਨੂੰ ਨਿਗਾਹ ਕਰਾ ਦਾਂ, ਇਹ ਪਊਗਾ ਜੀ ਤੁਹਾਨੂੰ ਚੁਤਾਲੀ ਸੌ ਦੀ ਰੇਂਜ। ਚਾਰ ਕਲਰ ਹੈ ਜੀ ਇਹਦੇ ਵਿੱਚ।
ਲੋ ਜੀ ਭਾਜੀ, ਹੋਰ ਦਿਖਾਓ।
ਇੱਕ ਭਾਜੀ ਆਹ ਸੂਟ ਧਿਆਨ ਨਾਲ ਦੇਖ ਲਓ, ਇਹਦਾ ਰੇਟ ਗਲਤ ਦੱਸਿਆ ਗਿਆ ਹੈਗਾ ਕਿਉਂਕਿ ਹੈਵੀ ਫਰੰਟ ਵਾਲਾ ਕ੍ਰਸ਼ ਦੇ ਉੱਤੇ ਇਹਦਾ ਰੇਟ ਦੱਸਿਆ ਗਿਆ ਜੀ ਉਨੱਤੀ ਸੌ ਪੰਜਾਹ, ਬਲਕਿ ਇਹ ਵਾਲਾ ਸੂਟ ਹੈਗਾ ਅਠਾਈ ਸੌ ਪੰਜਾਹ ਦਾ, ਇਹ ਵਾਲਾ ਚਾਰ ਹਜ਼ਾਰ ਦੀ ਰੇਂਜ 'ਚ ਹੈ। ਆ ਧਿਆਨ ਨਾਲ ਡਿਜ਼ਾਈਨ ਦੇਖ ਲਓ, ਕਈ ਮੇਰੀਆਂ ਭੈਣਾਂ ਆਰਡਰ ਕਰਨਗੀਆਂ ਤਾਂ ਧਿਆਨ ਨਾਲ ਕਰਿਓ ਵੀਰੇ। ਆ ਖੀਮ ਖਾਬ ਦੀ ਬਾਟਮ ਦੇ ਨਾਲ ਫਰੰਟ ਵਾਲਾ ਕ੍ਰਸ਼ ਦੁਪੱਟੇ ਵਾਲਾ ਚਾਰ ਹਜ਼ਾਰ ਦੀ ਰੇਂਜ 'ਚ।
ਚਾਰ ਹਜ਼ਾਰ ਦੀ ਰੇਂਜ ਹੈ। ਕੋਈ ਨਹੀਂ ਭਾਜੀ, ਗਲਤੀ ਲੱਗ ਜਾਂਦੀ।
ਹਾਂਜੀ,
ਅਗਲਾ ਆਰਟੀਕਲ ਆ ਗਿਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਇਆ ਭਾਜੀ। ਤੁਹਾਨੂੰ ਪਹਿਲਾਂ ਸਤਿ ਸ੍ਰੀ ਅਕਾਲ ਪ੍ਰਦੀਪ ਕੁਮਾਰ ਦੀ ਡਿਜ਼ਾਈਨ ਦਿਖਾਊਂਗਾ ਸੋਹਣੇ, ਡਿਜ਼ਾਈਨ ਦਿਖਾਊਂਗਾ ਸੋਹਣੇ। ਆ ਚੈੱਕ ਕਰੋ ਡਿਜ਼ਾਈਨ ਦੇਖੋ ਭਾਈ, ਚੈੱਕ ਕਰੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਕਿੱਡਾ ਪਿਆਰਾ ਸੂਟ ਹੈ। ਸਕਰੀਨਸ਼ਾਟ ਬੰਦਾ ਹੀ ਬੰਦਾ ਹੈ, ਕਿਉਂ ਬੰਦਾ ਹੈ? ਰੇਟ ਬਹੁਤ ਘੱਟ ਹੈ ਭਾਜੀ, ਬਹੁਤ ਘੱਟ ਰੇਟ ਹੈ ਭਾਜੀ। ਡੇਢ ਸੌ ਸਾਲ ਭਾਜੀ, ਕੀ ਰੇਟ ਦਾ?
ਦੱਸੋ ਭਾਜੀ ਦੱਸੋ, ਪੱਚੀ ਸੌ ਪੰਜਾਹ ਦੱਸੋ।
ਪੱਚੀ ਸੌ ਪੰਜਾਹ ਭਾਜੀ। ਚੈੱਕ ਕਰ ਲਓ ਕਿੱਡਾ ਸੋਹਣਾ ਆਰਟੀਕਲ ਹੈ, ਫੁੱਲ ਲੌਂਗ ਲੰਬਾਈ ਹੈ, ਬਹੁਤ ਹੀ ਸੋਹਣਾ ਪੀਸ ਹੈ। ਦੁਪੱਟਾ ਹੈ ਵਰਕ ਵਾਲਾ, ਦੁਪੱਟਾ ਹੈ ਵਰਕ ਵਾਲਾ। ਕਲਰ ਮਿਲਣਗੇ ਚਾਰ, ਚਾਰੇ ਕਲਰ ਮਿਲਣਗੇ ਟੌਪ ਦੇ। ਆਪਾਂ ਟੌਪ ਕਿਹਨੂੰ ਕਹਿੰਦੇ ਆ? ਏ ਕਲਾਸ ਪੀਸ।
ਇਹ ਕਲਾਸ
ਸੋਡੇ ਪਾਇਆ ਸੋਡੇ ਪਾਇਆ ਹੋਵੇ, ਐਡਾ ਸੋਹਣਾ ਪੀਸ ਹੋਵੇ, ਸਰਦਾਰੀ ਲੁੱਕ ਹੋਵੇ, ਰੇਟ ਅੱਧਾ ਹੋਵੇ, ਟੋਰ ਸੋਹਣੀ ਚਾਹੀਦੀ ਹੈ। ਮੇਰੀ ਭੈਣਾਂ ਦੀ ਟੋਰ ਚਾਹੀਦੀ ਹੈ, ਭੈਣਾਂ ਦੀ। ਸੂਟ ਸੋਡੇ ਪਾਇਆ ਹੋਵੇ ਨਾ, ਅਲੇ ਪੁੱਛੇ ਕਿੱਥੋਂ ਲੈ ਕੇ ਆਏ? ਗੋਠੀ ਵਾਲੇ।
ਗੋਠੀ
ਕਿੰਨਾ ਨਾਮ ਸਾਡਾ ਨਾਮ ਕਿਉਂ ਹੋਊਗਾ? ਵੈਰਾਈਟੀ ਸੋਹਣੀ ਕਿਉਂ ਹੋਊਗਾ?
ਰੈਡ ਰੇਟ ਕਾ
ਰੇਟ ਘੱਟ ਹੈ, ਵੈਰਾਈਟੀ ਵੱਧ ਹੈ, ਰੇਟ ਘੱਟ ਹੈ, ਚੀਜ਼ ਨਵੀਂ ਹੈ। ਇੰਨਾ ਢੇਰ ਭਾਜੀ ਚੈੱਕ ਕਰੋ, ਆ ਸਾਰਾ ਨਾਮ ਮਾਲ ਵੇ, ਸਾਰਾ ਨਾਮ ਮਾਲ ਹਰ ਭਾਜੀ ਜ਼ੂਮ ਕਰਕੇ। ਫਰੈਸ਼ ਮਾਲ ਹੈ, ਸ਼ੁੱਕਰਵਾਰ ਦਾ ਦਿਨ ਹੈ, ਬਲੌਗ ਬਣ ਰਿਹਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਚੱਲ ਭਾਜੀ ਕਲਰ ਦੇਖੋ ਜੀ, ਕਲਰ ਦੇਖੋ ਜੀ, ਕਲਰ ਫਰੋਜੀ, ਕੋਪਰ, ਪੈਰਟ, ਰਾਣੀ।
ਬਿਲਕੁਲ ਜੀ ਬਿਲਕੁਲ, ਜਗਦੇ ਕਲਰ ਜਗਦੇ।
ਅਗਲਾ ਡਿਜ਼ਾਈਨ ਹੋ ਭਾਜੀ।
ਅਗਲਾ ਡਿਜ਼ਾਈਨ ਭਾਜੀ ਮੇਰੇ ਕੋਲੇ ਬੁਕਲੈਟ ਸਟਾਈਲ ਦਾ ਆਇਆ, ਜਿਹਦੇ ਨਾਲ ਖੀਮ ਖਾਬ ਦੀ ਬਾਟਮ ਰਹਿਣ ਵਾਲੀ ਹੈ ਜੀ। ਇਹਦੀ ਲੁੱਕ ਜਿਹੜੀ ਰਹਿਣ ਵਾਲੀ ਹੈ ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਣ ਜਾਏਗਾ ਇਹ। ਸਾਰੇ ਫਰੰਟ ਤੇ ਜਿਹੜਾ ਹੈਂਡ ਵਰਕ ਕੀਤਾ ਹੋਇਆ ਹੈ, ਦੁਪੱਟਾ ਨਾਲ ਹੈ ਕੰਟਰਾਸਟ, ਔਰ ਇਹਦੇ ਵਿੱਚ ਸੋਲੋ ਕਲਰ ਆਇਆ। ਰੇਟ ਰਹਿਣ ਵਾਲਾ ਛੱਤੀ ਸੌ। ਡਿਜ਼ਾਈਨ ਅਲੱਗ-ਅਲੱਗ ਹੈ, ਕਲਰ ਸੋਲੋ ਹੈ।
ਲੋ ਜੀ, ਡਿਜ਼ਾਈਨ ਮੈਂ ਤੁਹਾਨੂੰ ਦਿਖਾਣਾ, ਜਿਵੇਂ ਕਿ ਹਿੱਟ ਡਿਜ਼ਾਈਨ ਆਪਣੇ ਕੋਲ ਚੱਲ ਰਿਹਾ ਹੈ, ਕਰੇਪ ਦੇ ਉੱਪਰ ਡਿਜ਼ਾਈਨਿੰਗ ਹੁੰਦੀ ਹੈ ਆ ਵਾਲੀ। ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਰੇਟ ਜਿਹੜਾ ਹੈਗਾ ਬੱਤੀ ਸੌ ਦੀ ਰੇਂਜ 'ਚ ਹੈ। ਬਾਟਮ ਤੇ ਵੀ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ। ਤੇ ਕਲਰਾਂ ਦੀ ਗੱਲ ਕਰ ਲਈਏ, ਇਹਦੇ ਸਪੈਸ਼ਲ ਕਲਰ ਆਉਂਦੇ ਆ ਜੀ। ਆਹ ਦੇਖੋ, ਸਪੈਸ਼ਲ ਕਲਰ ਆਉਣਗੇ, ਬਲੂ, ਕੋਪਰ, ਮਹਿਰੂਨ, ਰੈੱਡ, ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਸੁਪਰ ਹਿੱਟ ਆਈਟਮ ਹੈ। ਬੱਤੀ ਸੌ ਦੀ ਰੇਂਜ ਤੁਹਾਨੂੰ ਸੂਟ ਮਿਲਣ ਜਾ ਰਿਹਾ ਜੀ ਆਹ ਵਾਲਾ, ਰੈੱਡ, ਮਹਿਰੂਨ, ਬਲੂ। ਤੇ ਦੂਜਾ ਡਿਜ਼ਾਈਨ ਵੀ ਇਹਦੇ ਚ ਆਉਂਦਾ ਸਾਡੇ ਕੋਲ, ਦੂਸਰਾ ਡਿਜ਼ਾਈਨ ਵੀ ਚੈੱਕ ਕਰ ਲਓ ਜੀ। ਆਹ ਚੈੱਕ ਕਰੋ, ਇਹਦੇ ਵੀ ਕਲਰ ਮਿਲ ਜਾਣਗੇ ਸਾਰੇ, ਡਾਰਕ ਰੰਗਾਂ ਦੇ ਵਿੱਚ ਆਏ ਆ ਸੂਟ ਇਹ। ਇਹਦਾ ਜਿਹੜਾ ਰੇਟ ਰਹਿਣ ਵਾਲਾ ਉਹ ਵੀ ਮੈਂ ਤੁਹਾਨੂੰ ਨਿਗਾਹ ਕਰਾ ਦਾਂ ਜੀ। ਲੋ ਜੀ, ਇਹ ਵੀ ਬੱਤੀ ਸੌ ਦੀ ਰੇਂਜ 'ਚ ਹੈ। ਬਹੁਤ ਪਿਆਰਾ ਸੂਟ ਹੈ, ਦੁਪੱਟੇ ਸੋਹਣੇ ਆ, ਡਿਜ਼ਾਈਨ ਸੋਹਣੇ ਆ, ਕਲਰ ਡਿਜ਼ਾਈਨ ਸੋਹਣੇ ਆ ਜੀ। ਅਗਲਾ ਡਿਜ਼ਾਈਨ ਦਿਖਾਣਗੇ ਪ੍ਰਦੀਪ।
ਟੋਰ ਚਾਹੀਦੀ ਹੈ ਤੁਹਾਡੀ, ਸੂਟ ਹੋਵੇ ਸਾਡਾ, ਟੋਰ ਹੋਵੇ ਤੁਹਾਡੀ। ਚੈੱਕ ਕਰ ਲਓ ਵੀਰੇ, ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨਾ ਪਿਆਰਾ।
ਵਾਹ ਜੀ ਵਾਹ, ਕੀ ਬਾਤ ਹੈ। ਹਾਰ ਪਾਉਣ ਦੀ ਲੋੜ ਨਹੀਂ, ਨੌ ਲੱਖਾਂ ਬਣਿਆ, ਨੌ ਲੱਖਾਂ। ਚੈੱਕ ਕਰ ਲਓ ਮੇਰੇ ਬਾਜੂ, ਚੈੱਕ ਕਰ ਲਓ ਕੱਪੜਾ ਚੈੱਕ। ਇਹ ਇੱਕ ਮਿੰਟ ਭਾਈ, ਥੋੜਾ ਖੁੱਲਾ ਕਰ ਦੇ, ਭੈਣ ਨੂੰ ਸਮਝ ਆਉਂਦੀ ਲੈ। ਆ ਲਓ, ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਆਪਣੇ ਕੋਲ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਹੈ। ਟੋਰ ਚਾਹੀਦੀ ਹੈ ਤੁਹਾਡੀ, ਸੂਟ ਚਾਹੀਦਾ ਸਾਡਾ। ਦੇਖੋ, ਚੈੱਕ ਕਰੋ ਕਿੱਡਾ ਸੋਹਣਾ ਆਰਟੀਕਲ ਹੈ। ਤਿੰਨ ਮੀਟਰ ਬੋਟਮ ਹੈ, ਦੁਪੱਟਾ ਕੰਟਰਾਸਟ ਹੈ। ਚਾਰ ਕਲਰ ਨੇ, ਚਾਰ ਕਲਰ ਨੇ, ਚਾਰੇ ਕਲਰ ਪਿਆਰੇ ਆ ਭਾਜੀ। ਆ ਯੈਲੋ ਨਾਲ ਆ ਗਿਆ ਜੀ, ਆ ਆ ਗਿਆ ਯੈਲੋ ਨਾਲ, ਆ ਆ ਗਿਆ ਬਲੂ ਨਾਲ, ਇਹ ਆ ਆ ਗਿਆ ਗੰਚਾਈ ਨਾਲ। ਚਾਰ ਕਲਰ ਹੈ, ਰੇਟ ਹੈ ਬੱਤੀ ਸੌ ਰੁਪਏ ਦਾ ਆਰਟੀਕਲ। ਬਹੁਤ ਸੋਹਣਾ ਸਾਹਿਬ ਭਾਜੀ, ਬਹੁਤ ਸੋਹਣੇ ਆਰਟੀਕਲ ਹੈ।
ਬਿਲਕੁਲ ਜੀ, ਆ ਦੇਖੋ, ਇਸ ਤਰ੍ਹਾਂ ਦੇ ਜਗਦੇ ਜਗਦੇ ਡਿਜ਼ਾਈਨ ਹੈ। ਅਗਲਾ ਜਿਹੜਾ ਡਿਜ਼ਾਈਨ ਆ, ਉਹ ਵੀ ਬਹੁਤ ਪਿਆਰਾ ਮੇਰੇ ਕੋਲ ਆਇਆ ਨੈਕ ਸਟਾਈਲ ਦੇ ਵਿੱਚ, ਜਿਹਦੇ ਕਲਰ ਆ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ। ਇਹ ਸਾਰੇ ਤੁਹਾਨੂੰ ਪੰਜਾਹ ਆਫ ਤੇ ਮਿਲਨੇ ਜੀ।
ਲੋ ਜੀ, ਡਿਜ਼ਾਈਨਿੰਗ ਜਿਵੇਂ ਕਿ ਦਿਖਾ ਰਹੇ ਤੁਹਾਨੂੰ, ਆ ਥ੍ਰੈਡ ਵਰਕ ਦਾ ਡਿਜ਼ਾਈਨ ਆਇਆ ਮੇਰੇ ਕੋਲ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ। ਮੈਂ ਚੈੱਕ ਕਰਾਦਾ ਤੁਹਾਨੂੰ। ਆ ਦੇਖੋ, ਇਹਦਾ ਬਹੁਤ ਸੋਹਣਾ ਵਰਕ ਹੋਇਆ ਹੋਇਆ, ਪੱਚੀ ਸੌ ਪੰਜਾਹ ਦੀ ਰੇਂਜ 'ਚ ਹੈ। ਦੁਪੱਟਾ ਵੀ ਬਹੁਤ ਪਿਆਰਾ ਹੈ। ਕਲਰ ਤੁਹਾਨੂੰ ਮੈਂ ਚੈੱਕ ਕਰਾਦਾ, ਇਹਦੇ ਵਿੱਚ ਤੁਹਾਨੂੰ ਮਿਲਣਾ ਜੀ ਤਿੰਨ ਕਲਰ, ਤਿੰਨ ਕਲਰ ਦਾ ਸੈੱਟ ਮੇਰੇ ਕੋਲ ਆਇਆ, ਰੇਟ ਹੈਗਾ ਪੱਚੀ ਸੌ ਪੰਜਾਹ। ਇੱਕ ਡਿਜ਼ਾਈਨ ਆਇਆ ਥ੍ਰੈਡ ਵਰਕ 'ਚ, ਆ ਚੈੱਕ ਕਰ ਲਓ ਜੀ, ਤੇਈ ਸੌ ਪੰਜਾਹ ਦੀ ਰੇਂਜ 'ਚ। ਨੈਕ ਤੇ ਵਰਕ ਹੈ, ਬੋਟਮ ਤੇ ਵਰਕ ਹੈ, ਦੁਪੱਟੇ ਤੇ ਵਰਕ ਹੈ। ਕਲਰ ਮੈਂ ਤੁਹਾਨੂੰ ਦਿਖਾ ਦਾਂ, ਇੰਗਲਿਸ਼ ਕਲਰ ਚਾਰਟ ਆਇਆ ਇਹਦੇ ਵਿੱਚ, ਜਿਹਦਾ ਰੇਟ ਰਹਿਣ ਵਾਲਾ ਜੀ ਤੇਈ ਸੌ ਪੰਜਾਹ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨਿੰਗ ਮਿਲ ਜਾਊਗੀ। ਤੀਜਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ ਜੀ, ਇਹਦੇ ਵਿੱਚ ਹੀ ਡਿਜ਼ਾਈਨ ਆਇਆ ਤੀਸਰਾ, ਜਿਹਦਾ ਰੇਟ ਹੈਗਾ ਜੀ ਬਾਈ ਸੌ ਪੰਜਾਹ। ਕਲਰ ਤੁਸੀਂ ਦੇਖ ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ। ਦੁਪੱਟੇ ਜਿਹੜੇ ਰਹਿਣ ਵਾਲੇ ਆ, ਨਾਲ ਦੁਪੱਟੇ ਆਏ ਆ। ਕਲਰ ਤੁਸੀਂ ਚੈੱਕ ਕਰ ਲਓ, ਚਾਰ ਕਲਰ ਹੈ ਜੀ। ਅਗਲਾ ਡਿਜ਼ਾਈਨ ਦਿਖਾਓ।
ਐਡਾ ਸੋਹਣਾ ਡਿਜ਼ਾਈਨ ਹੈ ਭਾਜੀ, ਮਨ ਖੁਸ਼ ਹੋ ਜੀ, ਮਨ ਮਨ ਖੁਸ਼ ਹੋ ਜਾਊਗਾ। ਰੇਟ ਹੈ ਬਾਈ ਸੌ ਪੰਜਾਹ ਰੁਪਏ, ਬੁਟੀਕ ਦਾ ਪੀਸ ਹੈ। ਚੈੱਕ ਕਰ ਲਓ ਵੀਰੇ, ਕਿੰਨਾ ਸੋਹਣਾ ਪੀਸ ਹੈ, ਜਗਦਾ ਜਗਦਾ ਪੀਸ ਹੈ, ਮਲਟੀ ਕਲਰ ਦਾ ਪੀਸ ਹੈ, ਡਾਈ ਐਂਡ ਡਾਈ ਹੈ। ਆਹ ਰੇਟ ਹੈ ਭਾਜੀ, ਆਹ ਲੁੱਕ ਬਣੇਗੀ ਇਸ ਤਰ੍ਹਾਂ ਦੀ। ਰੇਟ ਹੈ ਬਾਈ ਸੌ ਪੰਜਾਹ। ਆਹ ਸ਼ਰਟ ਹੈ ਵੀਰੇ, ਆਹ ਬੋਟਮ ਹੈ ਵੀਰੇ, ਆਹ ਦੁਪੱਟਾ ਹੈ ਵੀਰੇ। ਕਲਰ ਮਿਲਣਗੇ ਚਾਰ। ਮੈਂ ਕਹਿੰਦਾ ਐਡਾ ਸੋਹਣਾ ਪੀਸ ਨਾ, ਤਾਰੀਫ ਹੋਊਗੀ, ਸੂਟ ਪਾਏ ਦੀ ਤਾਰੀਫ ਹੋਊ ਬਾਜੀ। ਮੈਡਮ ਜੀ ਇੱਧਰ, ਸੂਟ ਪਾਏ ਦੀ ਤਾਰੀਫ ਹੋਊਗੀ। ਅਗਰ ਤੁਹਾਡੇ ਪਾਏ ਨਾ ਪੁੱਛੂਗਾ ਕਿੱਥੋਂ ਲੈ ਕੇ ਆਏ ਹੋ, ਕਿੱਥੋਂ ਕਢਾਈ ਕਰਾਈ ਹੈ। ਇਹ ਕਢਾਈ ਕਰਾਉਣ ਦੀ ਲੋੜ ਨਹੀਂ, ਇੰਨੇ ਪੈਸੇ ਤੋਂ ਸੂਟ ਮਿਲ ਜਾਣਾ ਹੈ। ਆਪਾਂ ਦੇਖੋ, ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ ਕਲਰ ਦਾ ਸੈੱਟ ਹੈ। ਵੀਡੀਓ ਨੂੰ ਕਰਨੀ ਸ਼ੇਅਰ, ਲਾਈਕ, ਕਮੈਂਟ।
ਲਾਈਕ, ਕਮੈਂਟ।